ਫਤਿਹ ਸਿੰਘ।
ਹਾਂਜੀ ਬਾਬਾ ਜੀ।
ਇੱਕ ਗੱਲ ਤਾਂ ਯਾਰ ਹੈਗੀ ਆ, ਤੁਹਾਡੀ ਜਨਰੇਸ਼ਨ 'ਚ ਨਾ ਯਾਰ ਸਬਰ ਨਾਮ ਦੀ ਚੀਜ਼ ਹੀ ਨਹੀਂ ਹੈਗੀ।
ਕਿਉਂ ਬਾਬਾ ਜੀ?
ਹੋਰ ਹੁਣ ਪੀਜ਼ਾ ਲੈ ਕੇ ਆਪਾਂ ਹਲੇ ਗੱਡੀ 'ਚ ਬੈਠੇ ਨਹੀਂ, ਤੇਰਾ ਖਾਣ ਦਾ ਜੀ ਪਹਿਲਾਂ ਕਰਿਆ ਆ।
ਹਾਂਜੀ। ਨਹੀਂ।
ਕਰਿਆ ਆ।
ਨਾ।
ਹੋਰ ਹੁਣ?
ਨਾ।
ਹੋਰ ਹੁਣ?
ਨਾ ਨਾ।
ਤੂੰ ਮੈਨੂੰ ਕਹਿ ਤਾਂ ਰਿਹਾ ਸੀ ਪਾਪਾ ਜੀ ਗੱਡੀ 'ਚ ਹੀ ਖਾ ਲਾਂ।
ਭੁੱਖ ਲੱਗ ਰਹੀ ਸੀ।
ਭੁੱਖ ਲੱਗ ਰਹੀ ਸੀ? ਫਿਰ ਪੁੱਤ ਆਪਾਂ ਨੂੰ ਬਸ 5 ਤਾਂ ਮਿੰਟ ਲੱਗਣੇ ਨੇ ਘਰੇ ਜਾਣ ਨੂੰ, ਘਰੇ ਜਾ ਕੇ ਖਾ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਸੋ ਅੱਜ ਮੈਂ ਤੇ ਫਤਿਹ ਸਿੰਘ ਚੱਲੇ ਆ ਪਟਿਆਲੇ ਤੇ ਜਾਵਾਂਗੇ ਅੱਗੇ ਨਾਭੇ। ਨਾਭੇ ਚੱਲਾਂਗੇ ਸਟੂਡੀਓ ਤੇ ਕੁਝ ਨਵਾਂ ਕਰਾਂਗੇ ਤਿਆਰ ਤੇ ਬਸ ਦੇਵਾਂਗੇ ਤੁਹਾਨੂੰ ਜਲਦੀ ਜਲਦੀ ਖੁਸ਼ਖਬਰੀ। ਰਸਤੇ 'ਚ ਇੱਕ ਦੋ ਆਪਣੇ ਨਵੇਂ ਸੱਜਣਾ ਮਿੱਤਰਾਂ ਨੂੰ ਮਿਲਾਂਗੇ ਤੇ ਬਸ ਤੁਹਾਨੂੰ ਚੱਲਦੇ ਚੱਲਦੇ ਮਿਲਾਵਾਂਗੇ। ਜੁੜੇ ਰਹੋ ਬਲੌਗ ਦੇ ਵਿੱਚ। ਆਜੋ ਜੀ ਫਿਰ ਚੱਲਦੇ ਹਾਂ। ਹਾਂ ਵੀ ਫਤਿਹ ਸਿੰਘ, ਚੱਲੀਏ ਫਿਰ?
ਹਾਂਜੀ।
ਲੈਪਟਾਪ ਉੱਤੇ ਉਹ 'ਚ ਰੱਖ ਲੈ, ਗੋਦੀ 'ਚ ਸਹੀ ਕਰਕੇ ਰੱਖ ਲੈ। ਮੈਂ ਕਹਿਣਾ ਪਿੱਛੇ ਸੀਟ ਤੇ ਰੱਖ ਦੇ ਹਨਾ, ਆਰਾਮ ਨਾਲ ਤੂੰ ਸਹੀ ਬਹਿ ਜਾਏਗਾ। ਬਸ ਗੁੱਡ, ਚੱਲ ਹੁਣ ਐ ਸੈੱਟ ਹੋ ਕੇ ਬਹਿ ਜਾ ਆਪਦਾ ਆਰਾਮ। ਬਸ 2 ਮਿੰਟ ਗੱਡੀ ਹੋ ਜੇ ਗਰਮ, ਫਿਰ ਆਪਾਂ ਨਿਕਲਦੇ ਹਾਂ। ਅੱਜ ਤੈਨੂੰ ਮੈਂ ਅਰਸ਼ ਮਾਮੂ ਨੂੰ ਮਿਲਾਉਂਗਾ ਤੈਨੂੰ ਨਾਲ ਤਾਂ।
ਠੀਕ ਆ ਬਾਬਾ ਜੀ।
ਅਰਸ਼ ਮਾਮੂ ਜਾਣਦਾ? ਅਰਸ਼ ਛੱਲ ਮਾਮੂ ਜਿਹੜੇ YouTube ਤੇ ਬਲੌਗ ਪਾਉਂਦੇ ਨੇ।
ਮੈਂ ਦੇਖੇ ਨਹੀਂ ਕਦੇ ਉਹਨਾਂ।
ਉਹ ਯਾਰ ਜਿਹੜੇ ਹਰਮਨ ਟੀਮ ਆ, ਹਰਮਨ ਮਾਮੂ ਉਹਨਾਂ ਨਾਲ ਹੁੰਦੇ ਸੀ ਜਿਹੜੇ ਆਸਟ੍ਰੇਲੀਆ ਬਾਗੇ, ਹੁਣ ਆਏ ਹੋਏ ਨੇ ਉਹ।
ਦੇਖਾਂਗੇ ਚਲੋ।
ਤੈਨੂੰ ਮਿਲਾਉਣਾ।
ਚਲੋ ਫਿਰ।
ਤੇ ਬਾਕੀ ਇੱਕ ਅੱਜ ਹੋਰ ਖੁਸ਼ਖਬਰੀ ਹੋਈ ਹੋਈ ਆ, ਜਿਹੜੇ ਉਹ ਚਾਚੂ ਜੀ ਨੇ ਅਮਨਦੀਪ ਚਾਚੂ ਬਮਾਲ ਪਿੰਡ ਵਾਲੇ, ਉਹਨਾਂ ਨਾ ਉਹਨਾਂ ਦੇ ਘਰੇ ਅੱਜ ਛੋਟਾ ਜਿਹਾ ਬੱਚਾ ਆਇਆ, ਨੰਨਾ ਮੁੰਨਾ ਬੇਬੀ, ਬੇਬੀ ਬੁਆਏ ਆਇਆ।
ਉਹ ਅਮਰੀਕਾ ਤੋਂ ਆਏ ਨੇ। ਉੱਥੇ ਵੀ ਜਾਵਾਂਗੇ।
ਹਾਂ, ਉਹਨਾਂ ਨੂੰ ਆਪਾਂ ਮਿਲਣ, ਛੋਟਾ ਜਿਹਾ ਬੱਚਾ ਦੇਖਣ ਜਾਵਾਂਗੇ ਅੱਜ ਆਪਾਂ।
ਮੈਂ ਉਹਨੂੰ ਚੱਕੂੰਗਾ।
ਚੱਕੇਗਾ ਉਹਨੂੰ? ਚੱਲ ਵੈਰੀ ਗੁੱਡ, ਚੱਲ ਫਿਰ।
ਫਿਰ ਗਾਣੇ ਵੀ ਲਾ ਲਓ ਬਾਪੂ ਹੁਣ।
ਗਾਣੇ ਨਹੀਂ ਆਪਾਂ ਲਾਉਣੇ, ਆਪਾਂ ਗੱਲਾਂ ਮਾਰਦੇ ਚੱਲਾਂਗੇ ਫਿਰ।
ਥੋੜੇ ਲਾ ਲਓ।
ਥੋੜੇ ਜਿਹੇ ਲਾ ਲੈਂਦੇ ਹਾਂ ਫਿਰ। ਕਿੰਨੇ ਕੁ? ਅੱਧੇ ਕੁ?
ਪੂਰਾ।
ਚੱਲ ਪੂਰੇ ਲਾ ਲੈਂਦੇ ਹਾਂ। ਚੱਲ ਫਿਰ ਚੱਲੀਏ। Okay, Bye ਸਾਰਿਆਂ ਨੂੰ।
Bye bye bye.
ਦੇਖ ਲਾ ਫਤਿਹ, ਕਈ ਵਾਰੀ ਨਾ ਐਵੇਂ ਹੁੰਦਾ ਪੁੱਤ, ਜਦੋਂ ਆਪਾਂ ਪਿੰਡੋਂ ਨਿਕਲਦੇ ਨਾ, ਕੋਈ ਇਹੋ ਜਿਹਾ ਬੰਦਾ ਮੱਥੇ ਲੱਗਦਾ, ਕੋਈ ਵੀ ਕੰਮ ਨਹੀਂ ਬਣਦਾ ਹਨਾ। ਹੁਣ ਆਪਾਂ ਜਿਹੜੇ ਜਿਹੜੇ ਕੰਮ ਨਿਕਲਦੇ ਸਾਰੇ ਕੰਮ ਆਪਣੇ ਅੱਧੇ ਰਹਿ ਗਏ ਯਾਰ। ਹੁਣ ਆਪਾਂ ਕੀ ਕਰੀਏ?
ਚਲੋ ਪਟਿਆਲੇ ਦੇ।
ਪਟਿਆਲੇ ਚੱਲੀਏ? ਪਟਿਆਲੇ ਚੱਲ, ਹੁਣ ਆਪਾਂ ਨੂੰ ਕੰਮ ਦਾ ਕੋਈ ਹੈ ਨਹੀਂ।
ਮੈਂ ਕਦ ਹੈਗਾ ਬਾਬੇ।
ਹੁਣ ਆਪਾਂ ਐਂ ਕਰਦੇ ਹਾਂ, ਹੁਣ ਆਪਾਂ ਤੇਰੇ ਵਾਲਾ ਕੰਮ ਕਰ ਦਿੰਦੇ ਹਾਂ, ਜਿਹੜਾ ਤੂੰ ਮੈਨੂੰ ਘਰੋਂ ਕਹਿ ਕੇ ਲੈ ਕੇ ਆਇਆ ਸੀ।
ਹਾਂ। ਕੀ? ਅੱਛਾ।
ਕੀ ਕਹਿ ਕੇ ਲਿਆਇਆ ਸੀ ਦੱਸ?
ਪੀਜ਼ਾ।
ਹੈਂ?
ਪੀਜ਼ਾ।
ਪੀਜ਼ਾ? ਪੀਜ਼ਾ ਹੁਣ ਜੇ ਤਾਂ ਆਪਾਂ ਜਾਂਦੇ ਪਟਿਆਲੇ ਫਿਰ ਤਾਂ ਚੱਲਦੇ ਡੋਮੀਨੋਜ਼। ਚੱਲ ਹੁਣ ਆਹ ਤੇਰੀ ਇੱਕ ਫੂਡ ਵੈਨ ਖੜੀ ਆ, ਇਹ ਮੈਂ ਚੱਲ ਇਹਨਾਂ ਨੂੰ ਦੇਖਦੇ ਆ, ਪੁੱਛਦੇ ਆ ਫਿਰ। ਚੱਲ ਇੱਥੇ ਦੇਖਦੇ ਆ। ਚਲ ਮੈਂ ਬਾਹਰ ਨਿਕਲ ਕੇ ਲਿਆਉਣਾ ਬਾਈਆਂ ਤੋਂ ਕੱਢ ਕੇ ਨਾ, ਠੀਕ ਆ। ਬਾਈ ਉਹਨਾਂ ਦਾ ਬਹੁਤ ਫੂਡ ਵੈਨ। ਕੀ ਹਾਲ ਆ ਵੀਰੇ?
ਵਧੀਆ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਤੁਹਾਡੀ ਫੂਡ ਵੈਨ ਦੀ ਸਾਨੇ ਬਹੁਤ ਸਿਫਤ ਸੁਣੀ ਆ, ਕਹਿੰਦੇ ਬਹੁਤ ਸੋਹਣਾ ਫੂਡ ਹੁੰਦਾ ਤੁਹਾਡਾ।
Thank you ਜੀ।
ਕੀ ਖਵਾਓਗੇ ਬੱਚੇ ਨੂੰ ਫਿਰ?
ਚੈੱਕ ਕਰੋ ਤੁਸੀਂ ਮੈਨੂ ਚੈੱਕ ਕਰੋ।
ਕਿਹੜਾ ਪਿੰਡ ਆ ਤੁਹਾਡਾ?
ਅਸੀਂ ਵੀਰੇ ਪਟਿਆਲੇ ਤੋਂ ਜੀ।
ਪਟਿਆਲੇ ਤੋਂ।
ਹਾਂਜੀ।
ਆ ਜਾ ਫਤਿਹ ਸਿੰਘ, ਕੀ ਖਾਣਾ? ਇੱਥੇ ਚੜ ਜਾ। ਕੀ ਕਿਹੜਾ ਕਿਹੜਾ ਪੀਜ਼ਾ ਬੈਸਟ ਆ ਤੁਹਾਡਾ?
ਪੀਜ਼ੇ ਵੀਰੇ ਸਾਰੇ ਬੈਸਟ ਆ। ਕਿਹੜੇ ਵਾਲਾ ਕਰਾਉਣਾ ਤੁਸੀਂ ਵੀਰੇ? ਇੱਕ ਆਪਣਾ ਡਬਲ ਚੀਜ਼ ਅਨੀਅਨ ਆ ਜਿਹੜਾ, ਇਹ ਸਬਜ਼ੀਆਂ ਵਾਲਾ ਹੁੰਦਾ ਹੈ। ਪਨੀਰ ਕੋਰਨ ਜਿਹੜਾ ਹੈ, ਇਹ ਵੀਰੇ ਪਨੀਰ, ਕੋਰਨ, ਅਨੀਅਨ, ਕੈਪਸੀਕਮ ਦਾ।
ਅੱਛਾ, ਮੈਂ ਕਹਿਣਾ ਤੂੰ ਉਹ ਕਰਾ ਲੈ ਯਾਰ, ਕਿਹੜਾ ਹੁੰਦਾ ਉਹ
ਕਿਹੜੇ ਵਾਲਾ ਜੀ?
ਕਿਹੜਾ ਨੀ, ਕੀ ਕਹਿੰਦੇ ਨੇ ਉਹਨੂੰ,
ਸਵੀਟ ਕੋਰਨ।
ਸਵੀਟ ਕੋਰਨ ਵਾਲਾ ਕਰਨਾ, ਹੈਂ?
ਉਹ ਕਹਿ ਹੁੰਦਾ, ਕਹਿ ਹੁੰਦਾ।
ਉਹ ਜਿਹਦੇ ਚ ਮੱਕੀ ਦੇ ਦਾਣੇ ਹੁੰਦੇ ਨੇ,
ਉਹ ਠੀਕ ਆ, ਉਹ ਠੀਕ।
ਹੈਂ? ਉਹ ਕਿਹੜਾ ਹੁੰਦਾ, ਫਾਰਮਿੰਗ ਕੀ ਹੁੰਦਾ ਉਹ?
ਕੱਲਾ ਵੀਰੇ ਸਵੀਟ ਕੋਰਨ ਉਹਨਾਂ ਦੇ ਵਿੱਚ।
ਹਾਂ,
ਆ ਪਹਿਲੇ ਆ ਦੂਜੇ ਨੰਬਰ ਵਾਲਾ sweet corn pizza.
Sweet corn, mushroom, paneer corn, urban.
Pineapple ਤੇ ਮਸ਼ਰੂਮ ਅਵੇਲੇਬਲ ਨੇ ਵੀਰੇ।
ਤੁਹਾਡੇ ਵਾਲਾ ਕਿਹੜਾ ਵਧੀਆ?
ਆਪਣਾ ਅਰਬਨ ਸਪੈਸ਼ਲ ਪੀਜ਼ਾ ਵੀਰੇ।
ਅੱਛਾ,
ਹਾਂਜੀ, urban special pizza ਹੈ।
Double cheese onion sweet corn pizza. ਆ ਕਿਹੜਾ
ਇਹ ਵੀਰੇ ਮਾਰਗੇਟ ਹੈ। ਇਹਦੇ ਵਿੱਚ ਕੱਲੀ ਵੀਰੇ ਚੀਜ਼ ਹੋਊਗੀ ਇਹਦੇ ਵਿੱਚ।
ਮਾਰਗਰੇਟ ਪੀਜ਼ਾ? ਨਾ ਨਾ, ਇਹ ਨਹੀਂ ਕਰਨਾ। ਇਹ ਸਵੀਟ ਕਾਰਨ ਦੇ ਨਾਲ ਆ ਸਵੀਟ ਕਾਰਨ ਅਨੀਅਨ ਕਰ ਦੇ।
ਕਿਹੜਾ ਵੀਰੇ, ਸਵੀਟ ਕੋਰਨ ਆਹ ਵਾਲਾ?
ਹਾਂ, ਡਬਲ ਚੀਜ਼, ਇਹ 'ਚ ਚੀਜ਼, ਕੈਪਸੀਕਮ, ਅਨੀਅਨ, ਟਮਾਟੋ। ਹਾਂ, ਇਹ ਕਰ ਦੇ।
ਡਬਲ ਚੀਜ਼ ਅਨੀਅਨ ਕਰਦੇ ਜੀ।
ਹਾਂ, ਇਹ ਕਰ ਦੇ।
ਵੀਰੇ ਸਮਾਲ ਕਰਨਾ, ਮੀਡੀਅਮ ਕਰਨਾ?
ਮੀਡੀਅਮ ਕਰ ਦੇ।
ਮੀਡੀਅਮ।
ਹਾਂ, ਮੀਡੀਅਮ ਕਰ ਦੇ। ਸੋ ਬਾਬੇ, ਇਹ ਫੂਡ ਵੈਨ ਨਾ ਪਟਿਆਲਾ ਟੂ ਭਵਾਨੀਗੜ੍ਹ ਰੋਡ ਤੇ ਆ। ਸੋ ਬਾਈ ਉਹਨਾਂ ਦਾ ਬਹੁਤ ਸਾਫ ਸੁਥਰਾ ਕੰਮ ਆ। ਤੇ ਕੀ ਨਾਮ ਆ ਬ੍ਰਦਰ ਆਪਣਾ?
ਮੇਰਾ ਨਾਮ ਅਰਸ਼ ਹੈ ਜੀ।
ਅਰਸ਼। ਤੇ ਫੂਡ ਵੈਨ ਦਾ?
ਤੇ ਆਪਣਾ ਅਰਬਨ ਈਟਸ ਦਾ।
ਅਰਬਨ ਈਟਸ। ਅਰਬਨ ਈਟਸ ਤੋਂ ਨਾਮ ਆ ਇਹਨਾਂ ਦਾ। ਬਾਈ ਉਹਨਾਂ ਦਾ ਬਹੁਤ ਸੋਹਣਾ ਫੂਡ ਹੁੰਦਾ ਬਾਈ। ਤੇ ਮੈਂ ਅੱਜ ਫਸਟ ਟਾਈਮ ਟਰਾਈ ਕਰਨ ਲੱਗਿਆ। ਮੈਨੂੰ ਮੇਰੇ ਫਰੈਂਡਸ ਨੇ ਨਾ ਕਈ ਜਣਿਆਂ ਨੇ ਰਿਕਮੈਂਡ ਕੀਤਾ ਸੀ ਤੇ ਅਸੀਂ ਟਰਾਈ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ। ਹਾਂਜੀ, ਜੁੜੇ ਰਹੋ ਸਾਰੇ ਜਣੇ। ਫਤਿਹ ਸਿੰਘ।
ਹਾਂਜੀ ਬਾਬਾ ਜੀ।
ਇੱਕ ਗੱਲ ਤਾਂ ਯਾਰ ਹੈਗੀ ਆ, ਤੁਹਾਡੀ ਜਨਰੇਸ਼ਨ 'ਚ ਨਾ ਯਾਰ ਸਬਰ ਨਾਮ ਦੀ ਚੀਜ਼ ਹੀ ਨਹੀਂ ਹੈਗੀ।
ਕਿਉਂ ਬਾਬਾ ਜੀ?
ਹੋਰ ਹੁਣ ਪੀਜ਼ਾ ਲੈ ਕੇ ਆਪਾਂ ਹਲੇ ਗੱਡੀ 'ਚ ਬੈਠੇ ਨਹੀਂ, ਤੇਰਾ ਖਾਣ ਦਾ ਜੀ ਪਹਿਲਾਂ ਕਰਿਆ ਆ।
ਹਾਂਜੀ। ਨਹੀਂ।
ਕਰਿਆ ਆ।
ਨਾ।
ਹੋਰ ਹੁਣ?
ਨਾ।
ਹੋਰ ਹੁਣ ਤੂੰ ਮੈਨੂੰ ਕਹਿ ਤਾਂ ਰਿਹਾ ਸੀ ਪਾਪਾ ਜੀ ਗੱਡੀ 'ਚ ਹੀ ਖਾ ਲਾਂ।
ਨਾ ਨਾ। ਭੁੱਖ ਲੱਗ ਰਹੀ ਸੀ।
ਭੁੱਖ ਲੱਗ ਰਹੀ ਸੀ?
ਹੂੰ।
ਫਿਰ ਪੁੱਤ ਆਪਾਂ ਨੂੰ ਬਸ 5 ਤਾਂ ਮਿੰਟ ਲੱਗਣੇ ਨੇ ਘਰੇ ਜਾਣ ਨੂੰ, ਘਰੇ ਜਾ ਕੇ ਖਾ ਲਈ।
ਠੀਕ ਆ।
ਹੈਂ?
ਠੀਕ ਆ।
ਨਾਲੇ ਮੇਰੀ ਗੱਲ ਸੁਣ ਲੈ, ਇੰਨਾ ਫਾਸਟ ਫੂਡ ਚੰਗਾ ਨਹੀਂ ਹੁੰਦਾ।
ਮੈਂ ਕਿਹੜਾ ਪਾਪਾ ਜੀ ਖਾਣਾ, ਮੈਂ ਤੇ ਮਹੀਨੇ 'ਚ ਇੱਕ ਵਾਰੀ ਖਾਣਾ।
ਹਾਂ, ਇਹ ਗੱਲ ਮੈਂ ਤੇਰੀ ਐਗਰੀ ਕਰ ਸਕਦਾ ਵੀ ਤੂੰ ਖਾਣਾ ਤਾਂ ਮਹੀਨੇ 'ਚ ਇੱਕ ਅੱਧੀ ਵਾਰੀ ਵੀ ਆ, ਪਰ ਐਂ ਵੀ ਫੇਰ ਵੀ ਥੋੜ੍ਹਾ ਜਿਹਾ ਘੱਟ ਹੀ ਚੀਜ਼ ਚੰਗੀ ਹੁੰਦੀ ਆ। ਚੱਲ ਇਹ ਇੰਨਾ ਵਧੀਆ ਨਹੀਂ ਹੁੰਦਾ ਪੁੱਤ। ਤੇਰੀ ਕਲਾਸ ਵਾਲੇ ਤਾਂ ਨਹੀਂ ਜ਼ਿਆਦਾ ਖਾਂਦੇ, ਉਹਨਾਂ ਨੂੰ ਵੀ ਕਿਹਾ ਕਰ। ਖਾਂਦੇ ਨੇ ਜ਼ਿਆਦਾ?
ਖਾਂਦੇ ਨੇ।
ਜ਼ਿਆਦਾ ਖਾਂਦੇ ਨੇ? ਉਹਨਾਂ ਨੂੰ ਦੱਸਿਆ ਕਰ ਕਿ ਪਾਪਾ ਨੇ ਕਿਹਾ ਵੀ ਯਾਰ ਘੱਟ ਖਾਇਆ ਕਰੋ, ਹੈਲਦੀ ਚੀਜ਼ਾਂ ਵੱਧ ਖਾਇਆ ਕਰੋ ਨਾ, ਫਰੂਟਸ ਖਾਇਆ ਕਰੋ, ਜੂਸ ਪੀਆ ਕਰੋ, ਐਵੇਂ ਦੀ ਚੀਜ਼ਾਂ ਵਧੀਆ ਵਧੀਆ ਚੀਜ਼ਾਂ ਜ਼ਿਆਦਾ ਖਾਇਆ ਕਰੋ।
ਉਹ ਸਕੂਲ 'ਚ ਲੈ ਕੇ ਆਉਂਦੇ ਨੇ।
ਪੀਜ਼ਾ ਸਕੂਲ 'ਚ ਤੁਹਾਡੇ ਅਲਾਓ ਕਰਦੇ ਨੇ?
ਹਾਂ। ਐਡਾ ਨਹੀਂ, ਇੱਕ ਸਲਾਈਸ ਕਦੇ ਕਦੇ।
ਹਾਂ, ਅੱਛਾ, ਇੱਕ ਸਲਾਈਸ ਲੈ ਕੇ ਆਉਂਦੇ ਨੇ। ਨਹੀਂ ਯਾਰ, ਉਹ ਵੀ ਗਲਤ ਆ ਨਾ। ਜਿੱਦੇ ਹੁਣ ਪੀਟੀਐਮ ਤੇ ਗਿਆ, ਮੈਂ ਤੁਹਾਡੇ ਟੀਚਰਸ ਨੂੰ ਕਹਿ ਕੇ ਆਉਂਗਾ ਵੀ ਇਹ
ਹੁਣ ਨਹੀਂ ਲੈ ਕੇ ਆਉਂਦੇ, ਮੈਮ ਨੇ ਕਿਹਾ ਤੇ
ਦੇਖ ਲਓ ਕਿੰਨਾ ਚਲਾਕ ਆ, ਬਦਲ ਗਿਆ, ਗੱਲ ਹੀ ਚੇਂਜ ਕਰਤੀ।
ਨਾ ਸੱਚੀ ਮੈਮ ਨੇ ਕਿਹਾ।
ਕਿਹਾ ਮੈਮ ਨੇ? ਹਾਂ, ਫਿਰ ਇਹ ਗਲਤ ਆ ਨਾ ਯਾਰ, ਐਵੇਂ ਫਾਸਟ ਫੂਡ ਸਕੂਲ 'ਚ ਲੈ ਕੇ ਆਉਣਾ। ਵੈਸੇ ਖਾਣਾ ਹੀ।
ਇਹ ਕਲਾਸ 'ਚ ਨਹੀਂ ਕਹਿ ਰਿਹਾ ਮੈਂ, ਪਿਛਲੀ ਕਲਾਸ 'ਚ ਕਹਿ ਰਿਹਾ ਮੈਂ।
ਹਾਂ, ਅੱਛਾ, ਪਿਛਲੀ ਲੈ ਕੇ ਆਉਂਦੇ ਸੀ, ਠੀਕ ਆ। ਸੋ ਬਾਬੇ, ਅੱਜ ਨਾ ਜਿਹੜੇ ਕੰਮ ਲਈ ਅਸੀਂ ਨਿਕਲੇ ਸੀ ਤਕਰੀਬਨ ਹਾਲੇ ਉਹ ਬਣਿਆ ਨਹੀਂ। ਬਾਕੀ ਜੇ ਮੈਂ ਮਤਲਬ ਨਾਭੇ ਗਿਆ ਫਿਰ ਆਪਾਂ ਬਲੌਗ ਕਰਾਂਗੇ ਕੰਟੀਨਿਊ। ਸੋ ਜੇ ਭਾਈ ਨਾ ਗਿਆ ਤਾਂ ਫਿਰ ਅੱਜ ਦੇ ਬਲੌਗ ਲਈ ਇੱਥੇ ਹੀ ਧੰਨਵਾਦ ਸਾਰਿਆਂ ਦਾ ਕਰਦੇ ਹਾਂ, ਸਤਿ ਸ਼੍ਰੀ ਅਕਾਲ। ਸੋ ਲਵ you all ਸਾਰੇ ਜਾਣੇ, ਪਲੀਜ਼ ਬਲੌਗ ਨੂੰ ਕਰਿਓ ਸਪੋਰਟ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਸ ਐਂ ਪਿਆਰ ਬਣਾਈ ਰੱਖੋ, ਖਿੱਚ ਕੇ ਰੱਖੋ ਕੰਮ ਨੂੰ। ਕਰਦੇ ਪਿਆ ਫਤਿਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਕਹਦੇ ਵੀ ਕਰਦਿਆ ਕਰੋ ਸਪੋਰਟ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ। ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਵ you all. ਪਹਿਲਾਂ ਮੈਂ ਤੁਹਾਡੇ ਪਿੰਡ ਦੇ ਅੱਡੇ ਤੇ, ਹੁਣ ਤੁਸੀਂ ਮੇਰੇ ਪਿੰਡ ਦੇ ਅੱਡੇ ਤੇ ਹੈਂ, ਹਿਸਾਬ ਬਰਾਬਰ ਕਰਨ ਆ ਗਏ।
ਕੀ ਹਾਲ ਹੈ ਜੀ? ਕੰਮ ਹਿਸਾਬ ਬਰਾਬਰ, ਹਿਸਾਬ ਬਰਾਬਰ।
ਹਾਂਜੀ,
ਪੂਰੇ 2 ਘੰਟੇ ਅੱਡੇ ਤੇ ਖੜ ਕੇ ਆਇਆ, ਹੁਣ ਫਿਰ ਤੁਸੀਂ ਮੈਨੂੰ ਫੇਰ ਮੇਰੇ ਪਿੰਡ ਦੇ ਅੱਡੇ ਖੜਾ ਕੇ ਰੱਖਿਆ।
ਹੋਰ ਕੀ ਹਾਲ ਹੈ ਜੀ? ਨਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਹੋਰ ਸੁਣਾਓ, ਕਿਵੇਂ ਆ ਕਰਨਾ ਸਿਖਾ ਯਾਰ ਮੈਨੂੰ ਪਹਿਲਾਂ ਤਾਂ।
ਹਾਂਜੀ ਹਾਂਜੀ, ਵਧੀਆ। ਨਾ ਵਧੀਆ, ਸਭ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ? ਬਾਕੀ ਦੋਸਤੋ ਆਪਾਂ ਬਲੌਗ 'ਚ ਬਾਕੀ ਫੇਰ ਗੱਲਾਂ ਕਰਾਂਗੇ, ਪਹਿਲਾਂ ਮੇਰੇ ਯਾਰ ਨੂੰ ਮਿਲਣਾ ਮੈਂ, ਠੀਕ ਹੈ?
ਹਾਂਜੀ।
ਓਕੇ, ਹੋਰ ਸਾਰੇ ਠੀਕ ਹੋ ਸੱਜਣੋ?
ਸਾਰੇ ਵਧੀਆ।
ਸਾਰੇ ਵਧੀਆ ਬਾਈ, ਸਾਰੇ ਵਧੀਆ।
ਓਕੇ, ਗੁੱਡ ਹੈ।